ਤੁਹਾਡੇ ਨਾਲ ਆਪਾਂ ਗੱਲ ਕਰਦੇ ਹਾਂ। ਆਪਾਂ ਕਹਿ ਦਿੰਦੇ ਹਾਂ ਕਿ ਇਹ ਮਹਿਸੂਸ ਵੀ ਕਰਦੇ ਹਾਂ ਕਿ ਜਿਹੜੀ ਯੁਵਾ ਸ਼ਾਇਰੀ ਹੈ, ਉਹਦੇ ਜਿਹੜੇ ਸਰੋਤ ਨੇ, ਉਹਦਾ ਜਿਹੜਾ ਸ਼ਿਲਪ ਹੈ, ਉਹ ਭਿੰਨ ਹੈ। ਮੈਂ ਅੱਜ ਹੀ ਸਾਡੇ ਯੁਵਾ ਸ਼ਾਇਰ ਮਿੱਤਰ ਦੀ ਸ਼ਾਇਰੀ ਚੋਂ ਲਾਈਨਾਂ ਪੜ੍ਹ ਰਿਹਾ ਸੀ। ਉਹ ਕਹਿੰਦਾ ਵੀ ਦੁੱਲੇ ਦਾ ਵੀਜ਼ਾ ਆ ਗਿਆ ਹੈ, ਅਕਬਰ ਮੁਸਕਰਾ ਰਿਹਾ ਹੈ ਤੇ ਹੁਣ ਸ਼ਹਿਜ਼ਾਦਾ ਰਾਜ ਕਰੇਗਾ। ਤਾਂ ਬਿਲਕੁਲ ਤਿੰਨ ਸ਼ਬਦਾਂ ਦੇ ਵਿੱਚ ਜਿਹੜਾ ਪ੍ਰਵਾਸ ਦਾ ਸੰਕਲਪ ਹੈ, ਜਿਹੜਾ ਆਈਲਟਸ ਦਾ ਸੰਕਲਪ ਹੈ, ਉਹਨੂੰ ਉਹਨੇ ਪੇਸ਼ ਕੀਤਾ, ਜਿਹੜੀ ਕਿ ਅਸੀਂ ਪਹਿਲਾਂ ਵਾਲੀ ਸ਼ਾਇਰੀ 'ਚ ਇਹ ਨਹੀਂ ਵੇਖ ਸਕਦੇ ਕਿਉਂਕਿ ਨਵਾਂ ਪ੍ਰਚਲਨ ਹੈ। ਤਾਂ ਆਪਾਂ ਕਹਿੰਦੇ ਵੀ ਇਹ ਜਿਹੜੀ ਸ਼ਾਇਰੀ ਹੈ ਭਿੰਨ ਹੈ, ਇਹਦੇ ਸਰੋਤ ਭਿੰਨ ਨੇ। ਇਹ ਤੁਹਾਡੀਆਂ ਰਚਨਾਵਾਂ ਦੇ ਵਿੱਚ ਵੀ ਮੈਂ ਮਹਿਸੂਸ ਕਰਦਾ। ਮੈਨੂੰ ਲੱਗਦਾ ਤੁਸੀਂ ਆਪਣੀ ਸ਼ਾਇਰੀ ਚੋਂ, ਚਾਹੇ ਉਹ ਕਵਿਤਾ ਜਾਂ ਗਜ਼ਲ ਹੈ, ਸਾਡੇ ਨਾਲ ਕੁਝ ਉਹ ਸ਼ੇਅਰ ਜਾਂ ਕਵਿਤਾ ਸਾਂਝੀ ਕਰੋ ਜਿਹਦੇ ਵਿੱਚੋਂ ਸਾਡੇ ਜਿਹੜੇ ਦਰਸ਼ਕ ਨੇ, ਸਰੋਤੇ ਨੇ, ਮਹਿਸੂਸ ਕਰਨ ਕਿ ਜਿਹੜੀ ਯੁਵਾ ਸ਼ਾਇਰੀ ਹੈ ਉਹ ਕਿੱਥੇ ਕਿੱਥੇ ਕਿਵੇਂ ਕਿਵੇਂ ਭਿੰਨ ਹੈ।
ਮੈਂ ਇੱਕ ਗਜ਼ਲ ਦੇ ਕੁਝ ਸ਼ੇਅਰ ਤੁਹਾਡੇ ਨਾਲ ਸਾਂਝੇ ਕਰੂੰਗਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਬਹੁਤ ਬਰੀਫ ਜਿਹੀ ਇੱਕ ਗੱਲ ਕਹਿਣੀ ਹੈ। ਉਹ ਇਹ ਕਹਿਣੀ ਹੈ ਕਿ ਹਰ ਪੀੜ੍ਹੀ ਦਾ ਇੱਕ ਆਪਣਾ ਸਮਕਾਲ ਹੈ ਤੇ ਹਰ ਪੀੜ੍ਹੀ ਦੀ ਇੱਕ ਆਪਣੀ ਚੇਤਨਾ ਤੇ ਹਰ ਪੀੜ੍ਹੀ ਇੱਕ ਖਾਸ ਤਰ੍ਹਾਂ ਦੇ ਸਮਾਜਿਕ ਬਣਤਰ ਦੇ ਵਿੱਚੋਂ ਪੈਦਾ ਹੋਈ ਹੈ। ਉਹਦੀ ਇੱਕ ਆਪਣੀ ਤਰ੍ਹਾਂ ਦੀ ਸਮਝ ਹੈ। ਇਸ ਕਰਕੇ ਉਹਦੇ ਕਵਿਤਾ ਦੇ ਸਰੋਤ ਵੀ ਆਪਣੀ ਤਰ੍ਹਾਂ ਦੇ ਨੇ। ਜਿਹੜੇ ਪਹਿਲੀਆਂ ਪੀੜ੍ਹੀਆਂ ਦੇ ਸਰੋਤ ਹੋ ਸਕਦੇ ਨੇ, ਉਹ ਸਾਡੇ ਨਹੀਂ ਹੋ ਸਕਦੇ, ਕਿਉਂਕਿ ਸਾਡਾ ਸਮਕਾਲ ਬਿਲਕੁਲ ਹੋਰ ਤਰ੍ਹਾਂ ਦਾ, ਸਾਡੀਆਂ ਸਮੱਸਿਆਵਾਂ ਹੋਰ ਤਰ੍ਹਾਂ ਦੀਆਂ ਨੇਗੀਆਂ, ਜਿੱਥੋਂ ਤੱਕ ਮੈਨੂੰ ਲੱਗਦਾ। ਇਸ ਕਰਕੇ ਸਾਡਾ ਕਵਿਤਾ ਪ੍ਰਤੀ ਜਿਹੜਾ ਦ੍ਰਿਸ਼ਟੀਕੋਣ ਆ, ਉਹ ਵੀ ਬਿਲਕੁਲ ਵੱਖਰਾ ਹੋਊਗਾ। ਤੇ ਸਾਡਾ ਜਿਹੜਾ ਸਮਕਾਲ ਹੈ, ਸਾਡੇ ਲਈ ਮਤਲਬ ਓਨਾ ਸੌਖਾ ਨਹੀਂ ਰਿਹਾ ਜਿੰਨਾ ਸਾਡੇ ਤੋਂ ਪਹਿਲਿਆਂ ਲਈ ਬਹੁਤ ਸੌਖਾ ਰਿਹਾ। ਫਾਰ ਐਗਜ਼ਾਮਪਲ, ਜਿਹੜੇ ਸਾਡੇ ਟੀਚਰ ਨੇ, ਉਹ ਸਾਨੂੰ ਬੜੇ ਮਾਣ ਨਾਲ ਦੱਸਦੇ ਨੇ ਕਿ ਵੀ ਮੈਂ 21-22 ਸਾਲ ਦੀ ਜਾਂ 28 ਸਾਲ ਦੀ ਉਮਰ ਦੇ ਵਿੱਚ ਟੀਚਰ ਲੱਗ ਗਿਆ ਸੀ ਤੇ ਸਾਡੀ 40-40 ਸਾਲ ਦੀ ਉਮਰ ਹੋ ਗਈ ਤੇ ਸਾਨੂੰ ਅਜੇ ਤੱਕ ਰੁਜ਼ਗਾਰ ਦੀ ਕੋਈ ਗਰੰਟੀ ਨਹੀਂ। ਹੁਣ ਤੁਸੀਂ ਸਾਨੂੰ ਐਂ ਦੱਸੋ ਵੀ ਅਸੀਂ ਵੱਖਰੀ ਵੱਖਰੀ ਤਰ੍ਹਾਂ ਦਾ ਦੁਖਾਂਤ ਭੋਗਣ ਵਾਲੇ ਬੰਦੇ, ਸਾਡੇ ਸਰੋਤ ਵੀ ਵੱਖਰੇ ਹੋਣਗੇ ਤੇ ਸਾਡੀ ਅਪਰੋਚ ਵੀ ਵੱਖਰੀ ਹੋਊਗੀ, ਸਾਡਾ ਪਰਪਸ ਵੀ ਵੱਖਰਾ ਹੋਊਗਾ। ਇਹ ਵੱਖਰਤਾ ਸਾਡੇ ਸਮਕਾਲ ਦੇ ਰਿਹਾ, ਸਾਨੂੰ ਸਾਡੀ ਮਰਜ਼ੀ ਨਾਲ ਨਹੀਂ ਹੈ। ਪਹਿਲੀ ਗੱਲ। ਹੁਣ ਤੁਸੀਂ ਮੈਨੂੰ ਕਿਹਾ ਕਿ ਉਸ ਤਰ੍ਹਾਂ ਦੇ ਕੁਝ ਸ਼ੇਅਰ ਮੈਂ ਤੁਹਾਡੇ ਨਾਲ ਸਾਂਝੇ ਕਰਾਂ, ਤਾਂ ਗਜ਼ਲ ਦਾ ਮਤਲਾ ਹੈਗਾ, ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ। ਮਿਟਾਉਣਾ ਖੁਦ ਨੂੰ, ਆਪਣੇ ਆਪ ਦਾ ਵਿਸਥਾਰ ਵੀ ਕਰਨਾ, ਕਿ ਰਹਿਣਾ ਦਾਇਰਿਆਂ ਵਿੱਚ ਵੀ ਤੇ ਉਸ ਨੂੰ ਪਿਆਰ ਵੀ ਕਰਨਾ।
ਬਹੁਤ ਬਹੁਤ।
ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਜਿਹਦੇ ਪੱਤਣ ਰਵਾਇਤੀ ਨੇ ਤੇ ਪਾਣੀ ਇਸ਼ਕ ਵਿੱਚ ਭਿੱਜੇ, ਉਹਦੇ ਵਿੱਚ ਡੁੱਬਣਾ ਵੀ ਹੈ ਤੇ ਉਸ ਨੂੰ ਪਾਰ ਵੀ ਕਰਨਾ।
ਔਰ ਦੋ ਸ਼ੇਰ ਇਹਦੇ ਹੋਰ ਯਾਦ ਨੇ ਕਿ ਮੇਰੇ ਇਸ ਜ਼ਹਿਨ ਖਾਤਰ ਵੈਦ ਨੇ ਇਉਂ ਸਾਜ਼ਿਸ਼ਾਂ ਰਚਦੇ, ਮੇਰੇ ਇਸ ਜ਼ਹਿਨ ਖਾਤਰ ਵੈਦ ਨੇ ਇਉਂ ਸਾਜ਼ਿਸ਼ਾਂ ਰਚਦੇ, ਦਵਾ ਦਾਰੂ ਵੀ ਕਰਨੀ ਤੇ ਇਹਨੂੰ ਬਿਮਾਰ ਵੀ ਕਰਨਾ। ਔਰ ਇਹਦਾ ਆਖਰੀ ਸ਼ੇਰ ਹੈਗਾ ਕਿ ਇਹ ਦਿੱਲੀ ਬੇਦਿਲੀ ਹੈ ਜਿਸ ਦਾ ਮਕਸਦ ਹੈ ਕੁਝ ਇੱਦਾਂ ਦਾ, ਇਹ ਦਿੱਲੀ ਬੇਦਿਲੀ ਹੈ ਜਿਸ ਦਾ ਮਕਸਦ ਹੈ ਕੁਝ ਇੱਦਾਂ ਦਾ, ਕੋਈ ਵੀ ਵਿਹਲਾ ਨਹੀਂ ਛੱਡਣਾ ਅਤੇ ਬੇਕਾਰ ਵੀ ਕਰਨਾ।
ਵਾਹ ਵਾਹ ਵਾਹ। ਦੋਸਤੋ, ਆਪਾਂ ਮਹਿਸੂਸ ਕਰਦੇ ਹੋਵਾਂਗੇ ਕਿ ਇਹਦੇ ਵਿੱਚ ਕਿੰਨੇ ਰੰਗ, ਕਿੰਨੀ ਮੈਂਸ਼ਨ ਇਹਦੇ ਵਿੱਚ ਹੈਗੀ ਹੈ ਔਰ ਸਮਕਾਲ ਦੇ ਵਿੱਚ ਇੱਕ ਯੁਵਾ ਵਿਅਕਤੀ ਜਦੋਂ ਵਿਚਰਦਾ ਹੈ ਤਾਂ ਉਹਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਦੋ ਚਾਰ ਹੋਣਾ ਪੈਂਦਾ, ਇਸ ਦੇ ਵਿੱਚ ਆਪਾਂ ਦੇਖ ਰਹੇ ਸੀਗੇ। ਮਨਪ੍ਰੀਤ, ਆਪਾਂ ਜਦੋਂ ਪਹਿਲੇ ਸਵਾਲ ਤੇ ਗੱਲ ਕੀਤੀ ਸੀ, ਉਹਦੇ ਵਿੱਚ ਮੈਂ ਸਵਾਲ ਹੋਰ ਕੀਤਾ ਸੀ, ਉਹਦੇ ਵਿੱਚ ਇੱਕ ਹੋਰ ਟੱਚ ਪਈ ਸੀਗੀ ਜਿਹਦੇ ਤੇ ਗੱਲ ਕਰਨੀ ਬਣਦੀ ਹੈ ਵੀ ਜਿਹੜਾ ਸਾਹਿਤ ਹੈ ਇਹ ਲੋਕ ਮਨਾਂ 'ਚ ਕਿਵੇਂ ਵਸਦਾ ਹੈ, ਖਾਸ ਕਰਕੇ ਸ਼ਾਇਰੀ ਦੇ ਪ੍ਰਸੰਗ 'ਚ ਮੈਂ ਗੱਲ ਕਰਦਾ ਕਿ ਕਿਵੇਂ ਲੋਕਾਂ ਦਾ ਹਿੱਸਾ ਬਣਦੀ ਹੈ, ਉਹਨਾਂ ਦੇ ਦੁੱਖ ਦਰਦਾਂ ਸੁੱਖਾਂ ਦੁੱਖਾਂ ਦੇ ਵਿੱਚ ਕਿਵੇਂ ਸਹਾਈ ਹੁੰਦੀ ਹੈ। ਤੇ ਕਿਉਂਕਿ ਤੁਸੀਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਜੁੜੇ ਹੋਏ ਹੋ, ਜਿਨ੍ਹਾਂ ਕੋਲੇ ਕੋਈ ਨਹੀਂ ਪਹੁੰਚਦਾ, ਇੱਕ ਕਵੀ ਦੇ ਤੌਰ ਤੇ ਪਹੁੰਚ ਹੀ ਜਾਂਦਾ ਤੇ ਤੁਸੀਂ ਫਿਜ਼ੀਕਲ ਤੌਰ ਤੇ ਪਹੁੰਚਦੇ ਹੋ ਕਿ ਕਿਹੜੀ ਰਚਨਾ ਪ੍ਰਵਾਨ ਚੜ੍ਹਦੀ ਹੈ ਔਰ ਪੰਜਾਬੀ ਦੇ ਉਹ ਕਿਹੜੇ ਸ਼ਾਇਰ ਨੇ ਜਿਹੜੇ ਉਸ ਪੱਧਰ ਤੱਕ ਗਏ ਨੇ, ਔਰ ਖਾਸ ਕਰਕੇ ਕਿਉਂਕਿ ਤੁਸੀਂ ਯੁਵਾ ਸ਼ਾਇਰ ਮਿਲਦੇ ਗਿਲਦੇ ਰਹਿੰਦੇ ਹੋ, ਤੁਹਾਨੂੰ ਕਿਹੜੇ ਕਿਹੜੇ ਸ਼ਾਇਰ ਨੇ ਪ੍ਰਭਾਵਿਤ ਕਰਦੇ ਨੇ ਯੁਵਾ ਪ੍ਰਸੰਗ 'ਚ ਤੇ ਕਿਉਂ ਕਰਦੇ ਨੇ, ਇਹਦੇ ਬਾਰੇ ਸਾਨੂੰ ਦੱਸੋ ਕੁਛ।
ਇਹਦੇ 'ਚ ਦੋ ਸਵਾਲ ਨੇ ਤੁਹਾਡੇ ਵੀ ਇੱਕ ਤਾਂ ਜਿਵੇਂ ਮੈਂ ਇਕੱਲੀ ਸ਼ਾਇਰੀ ਹੀ ਦੀ ਗੱਲ ਨਹੀਂ ਕਰਾਂਗੀ, ਕਲਾ ਕਿਰਤ ਜਾਂ ਕਲਾ ਸਾਹਿਤ ਦੀ ਹੀ ਗੱਲ ਕਰਾਂਗੀ, ਹੈ ਨਾ। ਤੇ ਦੂਸਰਾ ਸਵਾਲ ਵੀ ਕਿਹੜੇ ਕਿਹੜੇ ਸ਼ਾਇਰ ਜਿਹੜੇ ਨੇ ਵੀ ਉਹ ਮਤਲਬ ਤੁਸੀਂ ਮਤਲਬ ਲੈ ਕੇ ਜਾਂਦੇ ਹੋ ਜਾਂ ਤੁਹਾਨੂੰ ਸਹੀ ਲੱਗਦਾ, ਹੈ ਨਾ। ਜਦੋਂ ਜਿਵੇਂ ਨਾ ਲੋਕ ਮਨਾਂ ਦੀ ਗੱਲ ਕਰੀਏ ਕਿ ਜਦੋਂ ਮੈਂ ਨੌਵੀਂ 'ਚ ਕਵਿਤਾ ਲਿਖੀ ਸੀਗੀ ਪਹਿਲਾਂ, ਤਾਂ ਮੇਰੀ ਮੰਮੀ ਮਤਲਬ ਅੱਜ 67 ਸਾਲ ਦੇ ਨੇਗੇ, ਹੈ ਨਾ, ਤੇ ਉਹਨਾਂ ਨੇ ਨਾਟਕ ਦੇਖਿਆ ਸੀ ਗੁਰਸ਼ਰਨ ਭਾਜੀ ਦਾ, ਤੇ ਉੱਥੇ ਉਹਨਾਂ ਨੇ ਇੱਕ ਸੀਗਾ ਲਾ ਕੇ ਝੂਠੇ ਲਾਰੇ ਵੋਟਾਂ ਇੰਦਰਾ ਨੇ ਲੈ ਲਈਆਂ। ਉਹ ਗੀਤ, ਮੰਮੀ ਮੇਰੇ ਅਨਪੜ੍ਹ ਨੇ, ਉਹ ਸਾਰਾ ਗੀਤ ਮੰਮੀ ਮੇਰੀ ਨੂੰ ਯਾਦ ਸੀ, ਹੈ ਨਾ। ਤੇ ਇੱਥੋਂ ਮੰਮੀ ਜਿਵੇਂ ਉਹਨਾਂ ਨੂੰ ਲਿਖਣਾ ਨਹੀਂ ਆਉਂਦਾ, ਪਰ ਉਹਨਾਂ ਨੂੰ ਕਵਿਤਾਵਾਂ ਜੋੜਨੀਆਂ, ਗੀਤ ਜੋੜਨੇ, ਮਤਲਬ ਉਹਨਾਂ ਨੇ ਸਿੱਖੇ, ਉਹਨਾਂ ਨੂੰ ਉਹ ਚੀਜ਼ ਪਸੰਦ ਆਈ ਵੀ ਇੱਦਾਂ ਹੈ ਨਾ। ਉਹ ਸਾਰੀ ਗੱਲਬਾਤ ਜਦੋਂ ਉਹ ਮੈਨੂੰ ਬੋਲੀਆਂ ਸਿਖਾਉਂਦੇ ਸੀ, ਗਿੱਧਾ ਸਿਖਾਉਂਦੇ ਸੀ, ਤਾਂ ਮੈਂ ਸ਼ਾਇਦ ਉੱਥੋਂ ਹੀ ਆਪਣੀ ਮਾਂ ਤੋਂ ਮਤਲਬ ਜਿਹੜੀ ਉਹ ਮੇਰੇ ਕੋਲ ਕਵਿਤਾ ਅੱਗੇ ਤੋਰਾਂਗੀ, ਹੈ ਨਾ। ਤਾਂ ਇਹ ਸਾਰਾ ਕੁਛ ਮਤਲਬ ਵੀ ਲੋਕਾਂ ਤੱਕ ਜਦੋਂ ਅਸੀਂ ਸਾਹਿਤ ਨੂੰ ਲੈ ਕੇ ਜਾਂਦੇ ਹਾਂ, ਕਿਸੇ ਵੀ ਰੂਪ 'ਚ ਲੈ ਕੇ ਜਾਂਦੇ ਹੈਗੇ, ਤਾਂ ਲੋਕਾਂ ਦੇ ਚੇਤਿਆਂ 'ਚ ਵਸਿਆ ਹੁੰਦਾ।
ਸਾਡੀ ਦਾਦੀ ਆ, ਉਹ 92 ਸਾਲ ਦੀ ਹੈ, ਮਤਲਬ ਮੇਰੀ ਦਾਦੀ ਸੱਸ। ਤੇ ਉਹ ਮੈਂ 23 ਮਾਰਚ ਵਾਲੇ ਦਿਨ ਉਹਨੂੰ ਕਿਹਾ ਕਿ ਤੂੰ ਭਗਤ ਸਿੰਘ ਨੂੰ ਜਾਣਦੀ ਹੈ? ਕਹਿੰਦੀ ਹਾਂ, ਜਾਣਦੀ ਹਾਂ। ਸਾਡੇ ਪਿੰਡ ਡਰਾਮਾ ਹੋਇਆ ਸੀਗਾ ਤੇ ਉਹ ਡਰਾਮੇ ਦੇ ਵਿੱਚ ਉਹਨਾਂ ਨੇ ਹੂਬਹੂ ਤਿੰਨ ਜਣੇ ਵੀ ਉਹਨਾਂ ਨੂੰ ਫਾਂਸੀ ਕਿਵੇਂ ਲੱਗੀ ਸੀ, ਉਹ ਸਾਰਾ ਕਰਕੇ ਦਿਖਾਇਆ। ਭਗਤ ਸਿੰਘ, ਮੈਂ ਉਹਨੂੰ ਪੁੱਛਿਆ ਵੀ ਭਗਤ ਸਿੰਘ ਕੌਣ ਸੀ, ਫਿਰ ਕੀ ਕਰਦਾ ਸੀ? ਉਹ ਕਹਿੰਦੀ ਜਿਹੜਾ ਆਪਣਾ ਇਹ ਦੇਸ਼ ਰੋਕਦੇ ਸੀਗੇ, ਉਹਨਾਂ ਖਿਲਾਫ ਕੰਮ ਕਰਦਾ ਸੀ। ਹੁਣ ਉਹ 92 ਸਾਲ ਦੀ ਅਨਪੜ੍ਹ ਔਰਤ ਨੂੰ, ਮਤਲਬ ਉਹਦੇ ਦਿਮਾਗ ਚੇਤਿਆਂ 'ਚ ਉਹ ਇੱਕ ਸਾਹਿਤ ਕਲਾ ਦਾ ਕੀਤਾ ਹੋਇਆ ਕਾਰਜ ਉਹਨੂੰ ਚੇਤੇ ਸੀ। ਤਾਂ ਜਿਵੇਂ ਹੁਣ ਵੀ ਜਾਂਦੇ ਹਾਂ ਆਪਾਂ, ਮਤਲਬ ਅਸੀਂ ਕਵਿਤਾਵਾਂ ਵੀ ਬੋਲਦੇ ਹਾਂ, ਨਾਟਕ ਵੀ ਖੇਡਦੇ ਹਾਂ। ਇੱਕ ਤਾਂ ਉਹਦੇ 'ਚ ਦਿੱਕਤਾਂ ਬਹੁਤ ਹੁੰਦੀਆਂ ਨੇ ਕਿ ਕਿਉਂਕਿ ਹੁਣ ਲੋਕਾਂ ਨੂੰ ਉਸ ਜਿਹੜਾ ਮਜ਼ਦੂਰਾਂ ਦਾ ਸਮਾਂ ਹੁੰਦਾ ਨਾ, ਬਹੁਤ ਤੇਜ਼ੀ ਨਾਲ ਚੱਲਦਾ, ਕਿਉਂਕਿ ਮਸ਼ੀਨੀ ਦੌਰ ਹੈ, ਬਹੁਤ ਤੇਜ਼ੀ ਨਾਲ ਮਸ਼ੀਨੀ ਜ਼ਿੰਦਗੀ ਚੱਲਦੀ ਹੈ, ਤਾਂ ਉਹਨਾਂ ਦਾ ਸਮਾਂ ਲੈਣਾ ਪੈਂਦਾ ਹੈ। ਜਿਵੇਂ ਉਹ 6 ਵਜੇ ਚਲੇ ਜਾਂਦੇ ਨੇ ਤਾਂ ਸਾਨੂੰ 6 ਵਜੇ ਤੋਂ ਪਹਿਲਾਂ ਜਾਣਾ ਪੈਂਦਾ ਹੈ। ਜਿਵੇਂ ਉਹ ਐਤਵਾਰ ਵਾਲੇ ਦਿਨ ਉਹਨਾਂ ਦਾ ਫ੍ਰੀ ਹੁੰਦਾ ਹੈ, ਉਸ ਦਿਨ ਉਹ ਇੰਜੋਏ ਕਰਦੇ ਨੇ, ਮਤਲਬ ਪ੍ਰੋਪਰ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਕੋਲ ਸਿਰਫ ਐਤਵਾਰ ਹੈ, ਹੈ ਨਾ। ਤੇ ਉਹ ਉਹਨਾਂ ਦਾ ਜਿਹੜਾ ਸ਼ਾਮ ਦਾ ਸਮਾਂ ਹੁੰਦਾ 4 ਤੋਂ ਲੈ ਕੇ 5 ਵਜੇ ਤੱਕ ਦਾ, ਉਹ ਸਮਾਂ ਹੁੰਦਾ ਜਿੱਥੇ ਤੁਸੀਂ ਆਪਣੀ ਗੱਲ ਕਹਿਣੀ ਹੈ ਜਾ ਕੇ। ਇੱਦਾਂ ਹੀ ਪਿੰਡਾਂ 'ਚ ਹੈ। ਪਿੰਡਾਂ 'ਚ ਵੀ ਜਿਹੜੀਆਂ ਔਰਤਾਂ ਆਈਆਂ, ਜਿਵੇਂ ਅਸੀਂ ਨਾਟਕ ਲੈ ਕੇ ਗਏ ਤਾਂ ਪਿੰਡਾਂ 'ਚ ਬਹੁਤ ਸਾਰੀਆਂ ਔਰਤਾਂ ਆਉਂਦੀਆਂ ਸੀ, ਪਰ ਅਸੀਂ ਇੱਕ ਚੀਜ਼ ਨੋਟਿਸ ਕੀਤੀ, ਇੱਕ ਵਾਰੀ ਅਸੀਂ ਨਾਟਕ ਲੇਟ ਕੀਤਾ, ਔਰਤਾਂ ਉੱਠ ਕੇ ਚਲੀਆਂ ਗਈਆਂ। ਪਤਾ ਲੱਗਿਆ ਉਹਨਾਂ ਨੇ ਜਾ ਕੇ ਰੋਟੀ ਬਣਾਉਣੀ ਸੀ, ਹੈ ਨਾ। ਹੁਣ ਇਹ ਸਾਰਾ ਕੁਝ ਦੇ ਵਿੱਚ ਤੁਸੀਂ ਉਹ ਜਿਹੜੇ ਬਹੁਤ ਹੀ ਮਤਲਬ ਸਾਹਿਤ ਨਾਲ ਉਹ ਮਤਲਬ ਸਾਹਿਤ ਨੂੰ ਉਹ ਜਾਣਦੇ ਨੇ ਲੋਕ, ਉਹਨਾਂ ਦੇ ਸਾਹਮਣੇ ਤੁਸੀਂ ਆਪਣੀ ਗੱਲ, ਆਪਣਾ ਉਦੇਸ਼ ਪੂਰਾ ਕਰਨਾ, ਉਹਨਾਂ ਨੂੰ ਦੱਸਣਾ ਹੈ ਕਿ ਵੀ ਪੜ੍ਹਨਾ ਜ਼ਰੂਰੀ ਹੈ, ਵਿਗਿਆਨ ਨੂੰ ਜਾਣਨਾ ਜ਼ਰੂਰੀ ਹੈ, ਤੁਸੀਂ ਪੜ੍ਹਿਆ ਕਰੋ, ਇਸ ਸਮਾਜ ਨੂੰ ਸਮਝੋ, ਇਹ ਸਾਰੀ ਗੱਲ ਜਚਾਉਣੀ, ਹੈ ਨਾ। ਉਹਦੇ 'ਚ ਮਤਲਬ ਅਲੱਗ-ਅਲੱਗ ਅਨੁਭਵ ਨੇ। ਜਿਵੇਂ ਯੂਨੀਵਰਸਿਟੀਆਂ ਦੇ ਵਿੱਚ ਮਤਲਬ ਨੌਜਵਾਨਾਂ ਨੂੰ ਤੁਸੀਂ ਬਹੁਤ ਮੈਟਾਫਰ ਵਾਲੇ ਸ਼ਬਦ, ਕਵਿਤਾਵਾਂ ਜਾਂ ਮਤਲਬ ਉਹਨਾਂ ਮਤਲਬ ਜ਼ਿਆਦਾ ਔਖਾ ਨਾਟਕ ਕਰਕੇ ਦਿਖਾ ਰਹੇ ਹੋ ਤਾਂ ਵੀ ਮਤਲਬ ਚੱਲ ਜਾਂਦਾ ਹੈਗਾ। ਪਿੰਡਾਂ ਦੇ ਵਿੱਚ ਤੁਹਾਨੂੰ ਬਹੁਤ ਸਿੱਧਾ ਸਿੱਧਾ ਰਹਿਣਾ ਪੈਂਦਾ ਹੈ, ਹੈ ਨਾ। ਪਰ ਇੰਨਾ ਵੀ ਨਹੀਂ, ਕਿਉਂਕਿ ਪਿੰਡਾਂ ਦੇ ਵਿੱਚ ਨੌਜਵਾਨ ਜਿਹੜੇ ਆਉਂਦੇ ਨੇ ਉਹ ਅੱਜ ਕੱਲ੍ਹ ਪੜ੍ਹਦੇ ਨੇ, ਉਹ ਸੋਸ਼ਲ ਮੀਡੀਆ 'ਤੇ ਨੇ। ਉੱਥੇ ਤੁਸੀਂ ਮਤਲਬ ਅਸਥੈਟਿਕ ਵਾਲੀ ਕਵਿਤਾ ਦੀ ਜਿਹੜੀ ਹੈ ਜਾਂ ਮਤਲਬ ਉਹ ਬੋਲ ਸਕਦੇ ਹੋ, ਪਰ ਉਹਨੂੰ ਬੋਲੋ ਦਿਲਚਸਪ ਢੰਗ ਨਾਲ। ਜਿਵੇਂ ਹੁਣ ਅਸੀਂ ਨਾਜ਼ਮ ਹਿਕਮਤ ਦੀ ਕਵਿਤਾ ਹੈਗੀ ਕਿ तुम्हारे हाथ, तुम्हारे हाथ बोझ ढोने वाले पशुओं की तरह सख्त और मासूम बच्चों के चेहरों की तरह निराश हैं। ये दुनिया बैल के सींगों पर नहीं, तुम्हारे हाथों पर टिकी हुई है। ਜਦੋਂ ਅਸੀਂ ਇਹ ਕਵਿਤਾ ਬੋਲੀ ਨਾ, ਤਾਂ ਉੱਥੇ ਉੱਥੇ ਬੈਠੇ ਮਜ਼ਦੂਰਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ। ਤੇ ਮਤਲਬ ਇਹ ਨਾਟਕ ਦਾ ਹਿੱਸਾ ਸੀ ਕਵਿਤਾ। ਇੱਕ ਮਜ਼ਦੂਰ ਦਾ ਹੱਥ ਕੱਟਿਆ ਜਾਂਦਾ ਹੈਗਾ ਤੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਤੇ ਉਹ ਕੱਟਿਆ ਹੋਇਆ ਹੱਥ ਲੈ ਕੇ ਲੇਬਰ ਚੌਂਕ ਜਾਂਦਾ ਹੈ। ਉੱਥੇ ਉਹਨੂੰ ਇੱਕ ਦੋਸਤ ਮਿਲਦਾ, ਉਹ ਪਹਿਲਾਂ ਹੀ ਨੌਕਰੀ ਤੋਂ, ਫੈਕਟਰੀ ਚੋਂ ਕੱਢਿਆ ਹੁੰਦਾ ਹੈ। ਫਿਰ ਉੱਥੇ ਅਸੀਂ ਇਹ ਕਵਿਤਾ ਬੋਲਦੇ ਹਾਂ, ਤਾਂ ਉੱਥੇ ਮਜ਼ਦੂਰ ਜਿਹੜੇ ਸੀਗੇ ਉਹਨਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ ਤੇ ਉਹਨਾਂ ਨੇ ਤਾੜੀਆਂ ਮਾਰੀਆਂ। ਉਹਨਾਂ ਨੇ ਸਾਨੂੰ ਆ ਕੇ ਕਿਹਾ, ਉਹਨਾਂ ਨੇ ਆਪਣੀ ਕਿਰਤ ਕਮਾਈ ਚੋਂ 5-10 ਰੁਪਏ ਮਤਲਬ ਸਾਨੂੰ ਆ ਕੇ ਦਿੱਤੇ, ਹੈ ਨਾ। ਤੇ ਉਹ ਮਤਲਬ ਕਵਿਤਾ ਇਹੋ ਜਿਹੀ ਹੋਣੀ ਚਾਹੀਦੀ ਹੈ ਜਿਵੇਂ ਨਾਜ਼ਮ ਲਿਖਦਾ ਹੈ, ਹੈ ਨਾ। ਬਾਕੀ ਇੱਕ ਹਿੱਸਾ ਜਿਵੇਂ ਮਤਲਬ ਆਮ ਤੌਰ ਤੇ ਜਿਹੜੇ ਉੱਦਾਂ ਕੰਮ ਕਰਦੇ ਨੇ ਲੋਕ, ਫੀਲਡ 'ਚ ਕੰਮ ਕਰਦੇ ਨੇ, ਸਾਹਿਤ ਦੇ ਖੇਤਰ 'ਚ ਕੰਮ ਕਰਦੇ ਨੇ, ਅਸੀਂ ਮਤਲਬ ਪਿੱਛੇ ਜਿਹੇ ਇਹ ਸੋਚਿਆ ਕਿ ਵੀ ਇਹ ਟੁੱਟੀਆਂ ਹੋਈਆਂ ਚੀਜ਼ਾਂ ਨੇ, ਹਾਲਾਂਕਿ ਇਹ ਤਾਂ ਇੰਟਰਕਨੈਕਟਡ ਨੇ, ਕਿਉਂਕਿ ਕਵੀ ਜੇ ਮਨੁੱਖਤਾਵਾਦੀ ਨੇ, ਜੇ ਉਹ ਲੋਕਾਂ ਦਾ, ਸਮਾਜ ਦਾ ਦਰਦ ਲਿਖਦੇ ਨੇਗੇ, ਤਾਂ ਉਸ ਹਿੱਸੇ 'ਚ ਵੀ ਪ੍ਰੋ ਪੀਪਲ, ਲੋਕਾਂ ਲਈ ਕਵਿਤਾ ਲਿਖਣ ਵਾਲੇ ਲੋਕ ਵੀ ਬਹੁਤ ਚੰਗੇ ਨੇ। ਜਿਵੇਂ ਮੈਨੂੰ ਵਾਹਿਦ ਦੀ ਕਵਿਤਾ ਬਹੁਤ ਪਸੰਦ ਹੈ। ਮਤਲਬ ਅਸੀਂ ਮਤਲਬ ਇਸ ਚੀਜ਼ ਅਕਸਰ ਗੱਲ ਕਰਦੇ ਹਾਂ, ਨਰਿੰਦਰਪਾਲ ਦੀਆਂ ਕਵਿਤਾਵਾਂ, ਮਨਦੀਪ ਔਲਖ ਦੀਆਂ ਕਵਿਤਾਵਾਂ। ਤੁਹਾਡੀ ਇੱਕ ਕਵਿਤਾ ਹੈਗੀ ਹੈ, ਮਤਲਬ ਤੁਹਾਡੀਆਂ ਤਿੰਨ ਕਿਤਾਬਾਂ ਨੇ, ਪਰ ਮੈਨੂੰ ਉਹਦੇ 'ਚੋਂ ਇੱਕ ਕਵਿਤਾ ਹੀ ਪਸੰਦ ਆਈ। ਮਤਲਬ ਮੈਂ ਕੋਈ ਅਥਾਰਟੀ ਨਹੀਂ ਆ ਤੁਹਾਡੀਆਂ ਕਵਿਤਾਵਾਂ ਦੀ, ਤੁਹਾਡੀਆਂ ਕਵਿਤਾਵਾਂ ਦੀ ਅਥਾਰਟੀ ਨਹੀਂ ਆ, ਬਟ ਜਿਵੇਂ ਯੁਵਾ ਤਾਸਮਾਨ ਦਾ ਯੁਵਾ ਅੰਕ ਪੜ੍ਹਿਓ ਤੁਸੀਂ।
ਇਹ ਵੀ ਵੱਡੀ ਗੱਲ ਹੋ ਗਈ।
ਮੈਂ ਸੋਚਿਆ ਕਿ ਮੈਂ ਯੁਵਾ ਸ਼ਾਇਰਾਂ ਨੂੰ ਪੜ੍ਹ ਲਵਾਂ, ਉਹਦੇ 'ਚ ਬਹੁਤ ਵਧੀਆ ਕਵਿਤਾਵਾਂ ਲਿਖੀਆਂ ਨੇ। ਇੱਕ ਨੌਜਵਾਨ ਨੇ ਲਿਖੀ ਹੈ ਕਿ ਵੀ ਉਹਦਾ ਸਾਰ ਤੱਤ ਇਹੀ ਹੈ ਕਵਿਤਾ ਦਾ ਕਿ ਜਦੋਂ ਉਹਦੀ ਮਾਂ ਜਿਹੜੀ ਸੀ ਉਹ ਜਗੀਰੂ ਖਿਆਲਾਂ ਦੀ ਸੀ ਤੇ ਉਹ ਸੀਰੀ ਦਾ ਕੌਲਾ ਅਲੱਗ ਰੱਖਦੀ ਸੀਗੀ, ਤੇ ਉਹਦਾ ਮੁੰਡਾ ਪੜ੍ਹਿਆ ਲਿਖਿਆ ਸੀ, ਨਵੇਂ ਵਿਚਾਰਾਂ ਦਾ ਸੀਗਾ, ਤੇ ਉਹਦੀ ਜਦੋਂ ਬੇਬੇ ਤੁਰ ਗਈ ਤਾਂ ਉਹਨੇ ਉਹਦਾ ਕੌਲਾ ਜਿਹੜੇ ਉਹ ਕੰਧੋਲੀ ਤੇ ਭਾਂਡੇ ਪਏ ਸੀਗੇ ਸਾਰੇ ਉਹਨਾਂ 'ਚ ਇਕੱਠਾ ਕਰਤਾ। ਉਹ ਬਹੁਤ ਮਤਲਬ ਵੀ ਇਹ ਹੈਗੀ ਹੈ ਨਾ, ਇਹ ਬਹੁਤ ਸੋਹਣੀ ਗੱਲ ਹੈ ਕਿ ਨੌਜਵਾਨ ਇਹ ਸੋਚਦੇ ਨੇ ਅੱਜ ਵੀ, ਜਿਵੇਂ ਆਪਾਂ ਇਹ ਬਹੁਤ ਵੱਡੇ ਫਰਕ ਪਿੱਛੇ ਚੱਲਦੇ ਸੀਗੇ ਵਿਸ਼ਿਆਂ ਦੇ।
ਇਹ ਸ਼ਾਇਦ ਜਗਦੀਪ ਜਵਾਹਰਕੇ ਦੀ ਕਵਿਤਾ ਸ਼ਬਦ ਹੈ।
ਹਾਂਜੀ, ਉਹਨਾਂ ਦੀ ਵੀ ਹੈਗੀ। ਜਿਵੇਂ ਹੁਣ ਇੱਕ ਕਵਿਤਾ ਲਿਖੀ ਹੋਈ ਸੀਗੀ ਕਿ ਮੇਰੀਆਂ ਕਿਤਾਬਾਂ ਦੇ ਵਿੱਚ ਮਤਲਬ ਤੈਨੂੰ ਲੜਦੇ ਲੋਕਾਂ ਦਾ ਸੰਘਰਸ਼ ਦਿਸੇਗਾ।